ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਛੇ ਸੱਤ ਦਿਨਾਂ ਦੀ ਕਰਾਂਗੇ, ਯਾਨੀ ਕਿ ਇੱਕੀ ਬਾਈ ਫਰਵਰੀ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ ਦੇਖਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਨਜ਼ਰ ਮਾਰਦੇ ਹਾਂ ਜੀ, ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਲਗਭਗ ਸ਼ਾਮ ਦੇ ਆਥਣ ਦੇ ਅੱਠ ਵੱਜ ਰਹੇ ਆ ਔਰ ਸੋਲਾਂ ਫਰਵਰੀ ਦੀ ਰਾਤ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ। ਸੋ ਇਸ ਵੇਲੇ ਟੁੱਟਵਾਂ ਜਿਹਾ ਇੱਕ ਸਿਸਟਮ ਜਿਹੜਾ ਕਿ ਅੱਜ ਪੂਰਾ ਦਿਨ ਬੱਦਲਵਾਈ ਦੇ ਨਾਲ ਉੱਪਰ ਦੀ ਗੁਜ਼ਰ ਰਿਹਾ ਪੰਜਾਬ, ਹਰਿਆਣਾ, ਰਾਜਸਥਾਨ ਦੇ, ਤੇ ਇਸ ਵੇਲੇ ਵੀ ਜਿਹੜੀ ਸੰਘਣੀ ਬੱਦਲਵਾਈ ਆ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰ ਦੀ ਗੁਜ਼ਰ ਰਹੀ ਹੈ। ਸੋ ਇਹ ਹਲਕਾ ਜਿਹਾ ਟੁੱਟਵਾਂ ਸਿਸਟਮ ਸੀ ਜੀ, ਜਿਹੜਾ ਕਿਤੇ ਕਿਤੇ ਹਲਕੇ ਬੂੰਦਾਬਾਂਦੀ ਜਾਂ ਪੰਜ ਸੱਤ ਮਿੰਟਾਂ ਵਾਲੀ ਕਿਤੇ ਕਿਤੇ ਨੇ ਦਰਜ ਕਰਵਾਏ ਨੇ, ਖਾਸ ਕਰ ਲਹਿੰਦੇ ਪੰਜਾਬ ਦੇ ਖੇਤਰਾਂ ਦੇ ਵਿੱਚ, ਸਿੰਧ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਕਿਤੇ ਕਿਤੇ ਕੁਝ ਜਗ੍ਹਾ 'ਤੇ ਜਿਹੜੇ ਆ ਛਰਾਟੇ ਲੱਗੇ ਨੇ। ਸੋ ਇਹ ਸਿਸਟਮ ਅੱਜ ਰਾਤ ਗੁਜ਼ਰਦੇ ਰਹਿਣਾ ਜੀ ਉੱਪਰ ਦੀ, ਕੱਲ੍ਹ ਧੁੱਪ ਲੱਗਣ ਦੇ ਵੀ ਆਸਾਰ ਰਹਿਣਗੇ ਔਰ ਸਿਸਟਮ ਇਹ ਜਿਹੜਾ ਟੁੱਟਵੀਂ ਬੱਦਲਵਾਈ ਦੇ ਨਾਲ ਕੱਲ੍ਹ ਵੀ ਗੁਜ਼ਰਦਾ ਰਹੇਗਾ। ਆਉਂਦੇ ਜਿਹੜੇ ਅਠਤਾਲੀ ਘੰਟੇ ਨੇ ਜੀ, ਜਾਂ ਕਰੀਏ ਛੱਤੀ ਘੰਟਿਆਂ ਦੇ ਦਰਮਿਆਨ ਕਿਤੇ ਕਿਤੇ ਹਲਕੀ ਬੂੰਦਾਬਾਂਦੀ, ਕਿਤੇ ਕਿਤੇ ਹਲਕੇ ਜਿਹੇ ਛਰਾਟੇ ਲੱਗ ਸਕਦੇ ਨੇ। ਹੁਣ ਤੋਂ ਲੈ ਕੇ ਅਗਲੇ ਅਠਤਾਲੀ ਘੰਟਿਆਂ ਤੱਕ, ਯਾਨੀ ਕਿ ਅੱਜ ਸੋਲਾਂ ਤਰੀਕ ਦੀ ਰਾਤ ਹੈ, ਸਤਾਰਾਂ ਅਤੇ ਅਠਾਰਾਂ ਦੀ ਦੁਪਹਿਰ ਤੱਕ ਆਪਾਂ ਕਹਿ ਸਕਦੇ ਹਾਂ, ਜਾਂ ਫਿਰ ਸ਼ਾਮ ਤੱਕ ਕਿਤੇ ਕਿਤੇ ਹਲਕੀ ਬੂੰਦਾਬਾਂਦੀ ਜਾਂ ਪੰਜ ਸੱਤ ਮਿੰਟਾਂ ਵਾਲੀ ਇਹ ਕਿਤੇ ਕਿਤੇ ਟੁੱਟਵੇਂ ਛਰਾਟੇ ਜਿਹੜੇ ਲੱਗਣ ਦੀ ਉਮੀਦ ਹੈ। ਇਸ ਤੋਂ ਬਾਅਦ ਜੀ ਜਿਹੜਾ ਇੱਕ ਸਿਸਟਮ ਵੀਹ ਤਰੀਕ ਨੂੰ ਲੱਗਣਾ, ਜਿਹੜਾ ਕਿ ਉੱਨੀ ਤਰੀਕ ਦੀ ਦੁਪਹਿਰ ਤੋਂ ਬਾਅਦ ਸ਼ੁਰੂ ਹੋ ਸਕਦਾ ਅਤੇ ਵੀਹ ਦੀ ਸ਼ਾਮ ਤੱਕ ਰਹਿ ਸਕਦਾ ਜਾਂ ਫਿਰ ਇੱਕੀ ਦੀ ਸਵੇਰ ਤੱਕ ਰਹਿ ਸਕਦਾ, ਅਤੇ ਪੰਜਾਬ ਹਰਿਆਣੇ ਦੇ ਵਿੱਚ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ, ਅਤੇ ਉਹਦੇ ਵੀ ਅੰਕੜੇ ਜਿਹੜੇ ਆ ਉਹ ਅਠਾਰਾਂ ਤਰੀਕ ਨੂੰ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ, ਕਿਉਂਕਿ ਜਿਹੜਾ ਇਹ ਅਠਾਰਾਂ ਵਾਲਾ ਸਿਸਟਮ ਹੈ ਜੀ ਹਲਕਾ ਜਿਹਾ, ਇਹ ਜੋ ਲੰਘੇਗਾ, ਜਿਹੜੇ ਸਾਰੇ ਪੈਰਾਮੀਟਰ ਨੇ, ਸਾਰੀ ਜਿਹੜੀਆਂ ਪਰਿਸਥਿਤੀਆਂ ਨੇ ਉਹ ਕਿੰਨੇ ਕੁ ਅਨੁਕੂਲ ਬਣਦੀਆਂ ਨੇ, ਉਹਦੇ ਰਿਗਾਰਡ 'ਤੇ ਜਿਹੜਾ ਜਾਂ ਫਿਰ ਇਹ ਕਨਫਰਮ ਹੋਏਗਾ ਕਿ ਵੀਹ ਵਾਲਾ ਸਿਸਟਮ ਕਿੰਨਾ ਕੁ ਪ੍ਰਭਾਵ ਪਾਏਗਾ ਔਰ ਕਿਹੜੇ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਦਰਜ ਹੋਣਗੇ। ਸੋ ਆਉਂਦੇ ਅਠਤਾਲੀ ਛੱਤੀ ਘੰਟਿਆਂ ਤੱਕ ਜੀ ਕੋਈ ਵੱਡੇ ਲੈਵਲ 'ਤੇ ਕੋਹਰੇ ਦੇ ਆਸਾਰ ਨਹੀਂ, ਕਿਉਂਕਿ ਬੱਦਲਵਾਈ ਬਣੀ ਹੋਈ ਆ ਅਤੇ ਕੋਹਰੇ ਦੇ ਨਾ ਮਾਤਰ ਆਸਾਰ ਨੇ ਔਰ ਧੁੰਦ ਦੇ ਵੀ ਕੋਈ ਬਹੁਤੇ ਆਸਾਰ ਨਹੀਂ ਹੈ। ਅਤੇ ਜੇਕਰ ਅੰਕੜੇ ਦੇਖੀਏ ਜੋ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ ਅੱਜ, ਸਕਰੀਨ 'ਤੇ ਦੇਖ ਸਕਦੇ ਹੋ ਜੀ, ਉੱਨੀ ਵੀਹ ਵਾਲਾ ਸਿਸਟਮ ਰਡਾਰ 'ਤੇ ਸ਼ੋਅ ਹੋ ਰਿਹਾ। ਯੈਲੋ ਅਲਰਟ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ ਪੰਜਾਬ, ਹਰਿਆਣਾ ਔਰ ਚੰਡੀਗੜ੍ਹ ਦੇ ਵਿੱਚ। ਗਰਜ ਲਿਸ਼ਕ ਦੇ ਨਾਲ ਤੇਜ਼ ਮੀਂਹ ਪਲੱਸ ਕੁਛ ਤੇ ਜਿਹੜੀ ਆ ਥਾਵਾਂ 'ਤੇ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਅਤੇ ਇਹਦੇ ਰਿਗਾਰਡਿੰਗ ਜਿਹੜਾ ਆ ਯੈਲੋ ਅਲਰਟ ਮੌਸਮ ਵਿਭਾਗ ਨੇ ਪਹਿਲਾਂ ਹੀ ਐਡਵਾਂਸ ਤੌਰ 'ਤੇ ਜਾਰੀ ਕਰ ਦਿੱਤੇ ਨੇ। ਉੱਨੀ ਤਰੀਕ ਨੂੰ ਜਿਹੜੇ ਆ ਯੈਲੋ ਅਲਰਟ ਲਾਗੂ ਰਹਿਣਗੇ ਪੰਜਾਬ ਹਰਿਆਣਾ ਦੇ ਵਿੱਚ। ਸੋ ਇਹ ਸਿਸਟਮ ਬਹੁਤ ਵੱਡਾ ਐਕਟਿਵ ਸਿਸਟਮ ਨਹੀਂ ਹੈ, ਪਰ ਹਲਕੇ ਤੋਂ ਲੈ ਕੇ ਮੀਡੀਅਮ ਸਿਸਟਮ ਦੇ ਵਿਚਕਾਰ ਇਹ ਸਿਸਟਮ ਹੈ। ਪੰਜਾਬ ਦੇ ਕਹਿ ਲਈਏ ਕਿ ਪਚਵੰਜਾ ਸੱਠ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਲੱਗਦੇ ਜਾਪ ਰਹੇ ਨੇ। ਸੋ ਆਉਂਦੇ ਇੱਕ ਦੋ ਦਿਨਾਂ ਤੱਕ ਇਹਦੀ ਤੁਹਾਨੂੰ ਡਿਟੇਲ ਅਪਡੇਟ ਹੈ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਵੇਗੀ। ਇਜਾਜ਼ਤ ਦਿਓ ਜੀ, ਧੰਨਵਾਦ।